ਸਵਰਨੀ ਜੂਨ 1984 ਤੋਂ ਕਈ ਸਾਲ ਪਹਿਲਾਂ ਹੀ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ 'ਤੇ ਹਮਲੇ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਫੌਜੀ ਯੋਜਨਾ ਲਈ ਦੇਹਰਾਦੂਨ ਵਿਖੇ ਸ੍ਰੀ ਦਰਬਾਰ ਸਾਹਿਬ ਦਾ ਪੂਰਾ ਨਕਲੀ ਮਾਡਲ ਤਿਆਰ ਕੀਤਾ ਗਿਆ ਇੰਦਰਾ ਗਾਂਧੀ ਨੇ ਮਾਰਗ੍ਰੀਟ ਥੈਚਰ ਦੀ ਬ੍ਰਿਟਿਸ਼ ਸਰਕਾਰ ਨੂੰ ਆਪਰੇਸ਼ਨ ਬਲੂ ਸਟਾਰ ਵਿਦ ਸਯੂਪੀ ਮੰਕੀ ਟੀ ਜਿਸ ਕਾਰਨ ਬ੍ਰਿਟਿਸ਼ ਸਰਕਾਰ ਵੱਲੋਂ ਸੈਨਾ ਸਮਕ੍ਰਿਤੀ ਰਣਨੀਤਿਕ ਸਹਿਯੋਗ ਕੀਤਾ ਗਿਆ 1984 ਇੱਕ ਅਜੀਹਾਂ ਸਾਲ ਸੀ ਸਿੱਖ ਇਤਿਹਾਸ ਵਿੱਚ ਕਦੇ ਵੀ ਬੁਲਾਇਆ ਜਾਂ ਮਾਂ ਨਹੀਂ ਕੀਤਾ ਜਾਵੇਗਾ ਇਸ ਵਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਕਿਸੇ ਦੀਸ਼ਤੀ ਫੌਜ ਨੇ ਕਿਸੇ ਪਵਿੱਤਰ ਧਾਰਮਿਕ ਸਥਾਨ 'ਤੇ ਹਮਲਾ ਕੀਤਾ ਇਹ ਹਮਲਾ ਸਿੱਖਾਂ ਦਿਆਂ ਅਨੰਦਪੁਰ ਦੇ ਮਤੇ ਦੀਆਂ ਬਰਾਬਰਤਾ ਦੇ ਨਾਗਰਿਕ ਅਧਿਕਾਰਾਂ ਦੀਆਂ ਮੰਗਾਂ ਨੂੰ ਖਤਮ ਕਰਨ ਲਈ ਸੀ ਜਿਸ ਸਿੱਖਾਂ ਦੀ ਭਾਵਨਾ ਤੇ ਸਾਕ ਮਾਰਦੇ ਉਹਨਾਂ ਨੂੰ ਗੁਲਾਮ ਬਣਾਈ ਰੱਖਣ ਲਈ ਸੀ ਆਪਰੇਸ਼ਨ ਬਲੂ ਸਟਾਰ ਮੰ 1984 ਨੂੰ ਆਮਦ ਸਰ ਵਿਖੇ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਵੱਲੋਂ ਘੇਰਾ ਪਾ ਲਿਆ ਗਿਆ ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਤ ਚਰਨ ਸਿੰਘ ਪਿੰਡਰਾਵਾਲੀ ਤੇ ਉਹਨਾਂ ਦੇ ਸਾਥੀ ਵੀ ਅਕਾਲ ਤਖਤ ਉੱਤੇ ਮੋਰਚਾ ਬੰਦੀ ਦੀ ਤਿਆਰੀ ਕਰ ਰਿਏ ਸੀ ਉਹਨਾਂ ਨੇ ਇਹ ਧਰਮ ਯੁੱਧ ਇਨਸਾਫ ਦੇ ਧਰਮ ਦੀ ਬੜਕਿਆ ਲਈ ਜੰਗ ਸੀ ਜੂਨ 1984 ਨੂੰ ਭਾਰਤ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਮੁੱਖ ਸਰਹੱਦਾਂ ਤੇ ਬਾਰਡਰ ਸੀਲ ਕਰ ਦਿੱਤੇ ਤੇ ਸੱਤ ਫੌਜੀ ਡਿਵੀਜ਼ਨਾਂ ਨੂੰ ਤਾਇਨਾਤ ਕਰ ਦਿੱਤਾ CRPF ਵੀ ਆ। ਹੁਣ ਪੂਰੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ। ਸ਼ਰਦ ਅਲਵਾਨ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਤਾਂ ਸੀ ਪਰ ਜੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ। ਜੂਨ ਦੀ ਗਰਮੀ ਵਿੱਚ ਪਾਣੀ ਬਿਜਲੀ ਤੇ ਮੀਡੀਆ ਬਲੈਕਆਊਟ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ। 3 ਜੂਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ। ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ 10000 ਤੋਂ ਵੱਧ ਸ਼ਰਧਾਲੂ ਮੌਜੂਦ ਸੀ ਜਿਨ੍ਹਾਂ ਨੂੰ ਰਾਤ 10 ਵਜੇ ਤੋਂ ਬਾਅਦ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਲੈਫਟੀਨੈਂਟ ਜਨਰਲ ਕੁਲਦੀਪ ਬਰਾੜ ਨੇ ਜਲਦੀ ਜਿੱਤ ਦੀ ਉਮੀਦ ਕਰਦੇ ਹੋਏ

ਕ੍ਰਮਾ ਵਿੱਚ ਔਰਤਾਂ ਤੇ ਬੱਚਿਆਂ ਦੀਆਂ ਲਾਸ਼ਾਂ ਮਿਲੀਆਂ ਗਈਆਂ ਜਿਨ੍ਹਾਂ ਨੂੰ ਭਾਰਤੀ ਸੈਨਿਕਾਂ ਨੇ ਗੂੜੀਆਂ ਮਾਰੀਆਂ ਫੌਜ ਨੇ ਅਕਾਲ ਤੱਕ ਉੱਤੇ ਵੀ ਪਾਰ ਹਮਲਾ ਕੀਤਾ ਪਰ ਇੱਕ ਵਾਰ ਵੀ ਕੋਸ਼ਿਸ਼ਾਂ ਨਹੀਂ ਕਾਬੂ ਝੂੜ ਅੰਦਰ ਰੱਖਣ ਹੋਣਾ ਉਤਾਰਿਆ ਕਾਫੀ ਨੁਕਸਾਨ ਤੋਂ ਬਾਅਦ ਫੌਜ ਨੇ ਹਮਲਾ ਕਰਨ ਲਈ ਟੈਂਕ ਭੇਜੀ 545 ਨੂੰ ਲੱਗਾ ਗਿਆ 450 ਤੋਂ 30 ਹਮਲਾ ਕਰ ਲੜਾਈ ਜਾਰੀ ਰਹੀ ਜੂਨ ਤੱਕ ਫੌਜ ਨੇ ਅਕਾਲ ਤਖਤ ਵਿੱਚੋਂ ਸਤ ਜਰਨੈਲ ਸਿੰਘ ਪਿੰਡਰਾਂ ਵਾਲੇ ਜਨਰਲ ਸੁਬੀਖ ਸਿੰਘ ਤੇ ਭਾਈ ਅਮਰੀਖ ਸਿੰਘ ਦੀਆਂ ਸ਼ਹੀਦੀਸ ਰੂਪ ਦੇ ਸਸਕਾਰ ਕੀਤੇ ਗਏ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅਗਲਾ ਦਿੱਤੀ ਗਈ ਦੇ ਇਤਿਹਾਸਕ ਖਜ਼ਾਨੇ ਲੁੱਟੇ ਗਏ ਰਾਮਗੜੀਆ ਬੰਗਾ ਵਿੱਚ ਆਖਰੀ ਟਕਰਾਅ ਸਿੰਘਾਂ ਵੱਲੋਂ 10 ਜੂਨ ਤੱਕ ਚੱਲਦਾ ਰਿਹਾ ਅੰਮ੍ਰਿਤ ਬਾਦ ਪਰਿਵਾਰਕ ਮੈਂਬਰਾਂ ਨੂੰ ਆਪਣੇ ਪਿਆਰਿਆਂ ਦੀ ਪਛਾਣ ਉਹਨਾਂ ਦੇ ਖੂਨ ਨਾਲ ਭਰੇ ਕਪੜਿਆਤੋ ਕਰਨੀ ਫੈਈ। ਕਿਹ ਚੀਜ਼ ਰੱਖ ਲਿਓ। ਇਸ ਹਰਮੰਦਰ ਸਾਹਿਬ ਦੀ ਬਾਬਤ ਚਾਹੇ ਕੋਈ ਦੀਦੀ ਹੈ ਚਾਹੇ ਕੋਈ ਬੱਚਾ ਚਾਹੇ ਗੁਰੂ ਦਾ ਕੋਈ ਸਿੰਘ ਹੈ। ਕੋਤਰਾ ਕੋਤਰਾ ਹੋ ਜਾਵੇਗਾ ਪਰ ਹਰਮੰਦਰ ਸਾਹਿਬ ਦੀ ਬਿਆਦਰੀ ਨੂੰ ਕਰੇ ਬਰਦਾਸ਼ਤ ਨਹੀਂ ਕਰੇਗਾ।